ਆ ਵਿਦੇਸ਼ ਦੇ ਚਾਵਾਂ ਨੇ ਨਾ ਕਈ ਮਾਵਾਂ ਦੇ ਪੁੱਤ ਖਾ ਲਏ। ਆ ਪਲੱਸ 2 ਕਰਨ ਤੋਂ ਬਾਅਦ ਜਵਾਕ ਇਹੀ ਸੋਚਦੇ ਆ ਕਿ ਵਿਦੇਸ਼ ਜਾਣਾ। ਮਾਪੇ ਵੀ ਕਹਿੰਦੇ ਆ ਕਿ ਚਲੋ ਜਵਾਕਾਂ ਨੂੰ ਵਿਦੇਸ਼ ਭੇਜਦੇ ਆ। ਪਰ ਯਾਰ, ਆਹ ਜ਼ਿੰਦਗੀ ਬਹੁਤ ਛੋਟੀ ਜਿਹੀ ਆ। ਆਪਾਂ ਅਕਸਰ ਹੀ ਕਹਿੰਦੇ ਆ ਕਿ ਘੱਟ ਖਾ ਲਓ, ਪੰਜਾਬ ਰਹੋ, ਆਪਣੇ ਮਾਪਿਆਂ ਦੇ ਕੋਲ ਰਹੋ, ਕਿਉਂਕਿ ਪਤਾ ਨਹੀਂ ਕਦੋਂ ਕਿਹਨੇ ਚੱਲ ਪੈਣਾ। ਅੱਜ ਸਾਡੇ ਫੇਸ ਤੇ ਹਾਸੇ ਆ, ਆਪਾਂ ਬਾਹਰ ਜਾ ਕੇ ਬਹੁਤ ਖੁਸ਼ ਹੁੰਨੇ ਆ, ਪਰ ਪਤਾ ਨਹੀਂ ਜਿਨ੍ਹਾਂ ਨੇ ਲੱਖਾਂ ਰੁਪਏ ਤੁਹਾਡੇ ਤੇ ਲਾਏ ਆ, ਉਹਨਾਂ 'ਚ ਕੋਈ ਚੱਲ ਜਾਵੇ ਜਾਂ ਜਿਹਦੇ ਤੇ ਤੁਸੀਂ ਲੱਖਾਂ ਰੁਪਏ ਲਾਏ ਆ, ਉਹ ਬਾਹਰ ਜਾ ਕੇ ਤੁਹਾਡੇ ਤੋਂ ਸਦਾ ਲਈ ਦੂਰ ਹੋ ਜਾਵੇ। ਯਾਰੋ, ਆਹ ਛੋਟਾ ਜਿਹਾ ਵੀਡੀਓ ਕਲਿੱਪ ਜਿਹੜਾ ਤੁਸੀਂ ਸਕਰੀਨ ਤੇ ਚੱਲਦਾ ਦੇਖ ਰਹੇ ਹੋ, ਇਹਦੇ ਵਿੱਚ ਤੁਸੀਂ ਦੇਖੋਗੇ ਕਿ ਇੱਕ ਵੀਰ ਅਮਰੀਕਾ ਗਿਆ ਸੀ। ਬਹੁਤ ਹੀ ਚਾਵਾਂ ਨਾਲ ਮਾਪਿਆਂ ਨੇ ਉਸ ਨੂੰ ਅਮਰੀਕਾ ਭੇਜਿਆ ਤੇ ਮਾਪਿਆਂ ਨੇ ਸੋਚਿਆ ਵੀ ਚਲੋ ਸਾਡੇ ਵੀ ਦਿਨ ਵਧੀਆ ਆਉਣਗੇ, ਆਪਾਂ ਵੀ ਚਾਰ ਹੁਣ ਪੈਸਿਆਂ 'ਚ ਖੇਡਾਂਗੇ। ਪਰ ਯਾਰੋ, ਉਹਨਾਂ ਨੂੰ ਕੀ ਪਤਾ ਸੀ ਕਿ ਜਿਨ੍ਹਾਂ ਨੂੰ ਦੇਖ ਕੇ ਉਹ ਖੁਸ਼ ਹੁੰਦੇ ਆ, ਉਹੀ ਇਸ ਦੁਨੀਆ ਤੇ ਨਹੀਂ ਰਵੇਗਾ। ਜੀ ਹਾਂ ਯਾਰੋ, ਇਸ ਵੀਰ ਨੂੰ ਜਿਹੜਾ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਜਿਹਨੂੰ ਇਹ ਮਾਂ ਭੁੱਬਾਂ ਮਾਰ-ਮਾਰ ਕੇ ਜੱਫੀਆਂ ਪਾ ਰਹੀ ਏ, ਇਹ ਵੀਰ ਨੂੰ ਸਾਇਲੈਂਟ ਹਾਰਟ ਅਟੈਕ ਆ ਗਿਆ ਤੇ ਵੀਰ ਦੀ ਮੌਤ ਹੋ ਗਈ। ਇਹ ਵੀਰ ਦਾ ਉਧਰ ਸੰਸਕਾਰ ਕੀਤਾ ਗਿਆ, ਇਸ ਦੀ ਬੋਡੀ ਵੀ ਪੰਜਾਬ ਨਹੀਂ ਆਈ, ਜਿਸ ਕਰਕੇ ਮਾਂ ਆਪਣੇ ਪੁੱਤ ਨੂੰ ਟੀਵੀ ਤੇ ਦੇਖ ਕੇ ਭੁੱਬਾਂ ਮਾਰ ਰੋ ਰਹੀ ਏ, ਉਸ ਨੂੰ ਆਪਣੇ ਸੀਨੇ ਦੇ ਨਾਲ ਲਾ ਰਹੀ ਏ। ਯਾਰੋ, ਸੱਚੀ ਆ ਵੀਡੀਓ ਦੇਖ ਕੇ ਨਾ ਅੱਖਾਂ 'ਚੋਂ ਹੰਝੂ ਆ ਗਏ। ਸੋ ਤੁਸੀਂ ਕਮੈਂਟਾਂ 'ਚ ਵਾਹਿਗੁਰੂ ਜੀ ਜਰੂਰ ਲਿਖਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ, ਤਾਂ ਜੋ ਮਾਪੇ ਆਪਣੇ ਬੱਚਿਆਂ ਨੂੰ ਭੇਜਣ ਤੋਂ ਪਹਿਲਾਂ ਇੱਕ ਵਾਰ ਸੋਚ ਜਰੂਰ ਲੈਣ ਕਿ ਕਿੱਡੀ ਕੁ ਉਹਨਾਂ ਦੀ ਮਜਬੂਰੀ ਆ ਬੱਚਿਆਂ ਨੂੰ ਬਾਹਰ ਭੇਜਣ ਦੀ। ਸੋ ਇਸ ਦੇ ਨਾਲ ਹੀ ਇਹ ਵੀਡੀਓ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।